ਢਿਲਵਾਂ ਟੋਲ ਪਲਾਜ਼ਾ ਤੇ ਬੀਤੀ ਪੱਚੀ ਜੂਨ ਨੂੰ ਚਾਰ ਵਿਅਕਤੀਆਂ ਵੱਲੋਂ ਟੋਲ ਪਰਚੀ ਬਣਾਉਣ ਨੂੰ ਲੈ ਕੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਥਾਣਾ ਢਿਲਵਾਂ ਵਿੱਚ ਅਣਪਛਾਤੇ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਸੀ। ਇਸ ਉਪਰੰਤ ਵੱਖ-ਵੱਖ ਪੁਲਿਸ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਵੱਲੋਂ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਬੀਤੇ ਦਿਨੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਕਾਰਵਾਈ ਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਬਲਾਈਂਡ ਜਿਹੜਾ ਕੇਸ ਸੀਗਾ, ਜਿਹੜੀ ਫਾਇਰਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਵੈਪਨਸ ਹੈਗੇ ਆ ਉਹਦੀ ਰਿਕਵਰੀ ਕੀਤੀ ਗਈ ਹੈ। ਪਿਛਲੇ ਕੁਝ ਅ, ਪਿਛਲੀ ਤਰੀਕ ਪੱਚੀ ਛੇ ਦੋ ਹਜ਼ਾਰ ਪੱਚੀ ਨੂੰ ਰਾਤੀ ਸਾਢੇ ਬਾਰਾਂ ਵਜੇ ਢਿਲਵਾਂ ਟੋਲ ਪਲਾਜ਼ੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗੱਡੀ ਚਿੱਟੇ ਰੰਗ ਦੀ ਹਿਊਂਡਈ ਐਕਸੀਟਰ, ਉਹਨਾਂ ਦੇ ਵਿੱਚੋਂ ਜਿਹੜਾ ਅ, ਜਿਹੜਾ ਟੋਲ ਪਲਾਜ਼ਾ ਹੈ ਉਹਨੂੰ ਇਵੇਡ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਟੋਲ ਵਾਲੇ ਮੁਲਾਜ਼ਮਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬੈਰੀਕੇਡ ਦੇ ਨਾਲ, ਤੇ ਇਹ ਆਪਣੀ ਗੱਡੀ ਤੋਂ ਬਾਹਰ ਆ ਕੇ ਇਹਨਾਂ ਨੇ ਜਿਹੜੇ ਫਾਇਰ ਕੀਤੇ। ਜਿਹੜੀ ਜਿਹਦੀ ਤੁਰੰਤ ਸਾਡੇ ਕੋਲ ਇਨਫੋਰਮੇਸ਼ਨ ਆਈ, ਤੁਰੰਤ ਹੀ ਜਿਹੜੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ, ਸੀਸੀਟੀਵੀ ਫੁਟੇਜ ਚੈੱਕ ਕੀਤੀ, ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾਵਾਂ ਤਹਿਤ ਜਿਹੜੀ ਮੁਕੱਦਮਾ ਢਿਲਵਾਂ ਥਾਣੇ 'ਚ ਦਰਜ ਕੀਤਾ ਗਿਆ। ਇਸ ਮੁਕੱਦਮੇ ਤਫਤੀਸ਼ ਦੇ ਵਿੱਚ ਵੱਖ-ਵੱਖ ਟੀਮਾਂ ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ, ਡੀਐਸਪੀ ਭੁਲੱਥ, ਇੰਚਾਰਜ ਸੀਆਈਏ ਅਤੇ ਐਸਐਚਓ ਢਿਲਵਾਂ ਦੇ ਹੇਠ ਅਤੇ ਇੰਚਾਰਜ ਟੈਕਨੀਕਲ ਸੈੱਲ ਦੇ ਹੇਠ ਜਿਹੜੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਵੱਲੋਂ ਫਾਰਵਰਡ ਤੇ ਬੈਕਵਰਡ ਦੋਵੇਂ ਪਾਸੇ ਜਿਹੜਾ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਕੰਮ ਕਰਦੇ ਹੋਏ ਸਾਨੂੰ ਇੱਕ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਰਮਨਦੀਪ ਸਿੰਘ ਉਰਫ ਰਮਾ, ਜਿਹੜਾ ਪਿੰਡ ਅ, ਕੋਟਲਾ ਤਾਰਖਾਨਾ, ਜਿਹੜਾ ਥਾਣਾ ਕੱਥੂ ਨੰਗਲ 'ਚ ਪੈਂਦਾ ਹੈ, ਉਹਦੀ ਸਾਨੂੰ ਲੀਡ ਮਿਲੀ ਹੈ। ਸਾਡੀ ਟੀਮਾਂ ਨੇ ਬੜੀ ਮੈਟੀਕੂਲਸਲੀ ਕੰਮ ਕਰਦੇ ਹੋਏ ਉਹਨੂੰ ਟਰੈਕ ਕੀਤਾ ਤਾਂ ਜਿਹੜਾ ਮੁੱਖ ਦੋਸ਼ੀ ਹੈ ਰਮਨਦੀਪ ਸਿੰਘ, ਉਹਨੂੰ ਅਸੀਂ ਅੰਮ੍ਰਿਤਸਰੋਂ ਅਰੈਸਟ ਕੀਤਾ ਹੈ ਤੇ ਉਹਦਾ ਜਿਹੜਾ ਇੱਕ ਦੂਜਾ ਸਾਥੀ ਸੀ ਦਲਜੀਤ ਸਿੰਘ, ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ੍ਹ ਅਰੈਸਟ ਕੀਤਾ ਸੀਗਾ। ਮੁੜ ਅਰੈਸਟ ਕਰਨ ਉਪਰੰਤ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਹਦੇ ਵਿੱਚ ਉਹਨੇ ਦੱਸਿਆ ਕਿ ਜਿਹੜੀ ਵਾਰਦਾਤ ਦੇ ਵਿੱਚ ਵਰਤਿਆ ਵੈਪਨਸ ਤੇ ਹੋਰ ਵੀ ਜਿਹੜੀ ਵੈਪਨਸ ਦਾ ਜਿਹੜਾ ਜ਼ਖੀਰਾ ਉਹਦੇ ਕੋਲ ਹੈਗਾ ਹੈ, ਉਹਨੇ ਢਿਲਵਾਂ ਏਰੀਆ ਦੇ ਵਿੱਚ ਮੰਡ ਦੇ ਲਾਗੇ ਕਿਤੇ ਲੁਕੋਇਆ ਹੋਇਆ ਹੈ। ਤੇ ਸਾਡੀ ਟੀਮਾਂ ਵੱਲੋਂ ਅੱਜ ਉੱਥੇ ਜਾ ਕੇ ਦੋਸ਼ੀ ਸਮੇਤ ਅ, ਮੌਕੇ ਤੇ ਪੁੱਜੇ ਹਨ ਤੇ ਜਿੱਥੇ ਇਹਨਾਂ ਨੇ ਵੈਪਨਸ ਲੁਕੋਏ ਸੀ, ਵੈਪਨਸ ਦੀ ਅਸੀਂ ਰਿਕਵਰੀ ਕੀਤੀ ਹੈ। ਵੈਪਨਸ ਦੀ ਰਿਕਵਰੀ ਦੌਰਾਨ ਇਹ ਦੋਸ਼ੀ ਨੇ ਜਿਹੜਾ ਪੁਲਿਸ ਦੀ ਜਿਹੜੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਤਹਿਤ ਉਹਨੂੰ ਰੁਕਣ ਦਾ ਹੁਕਮ ਕੀਤਾ ਗਿਆ, ਜਿਹਦੇ ਵਿੱਚ ਉਹ ਭੱਜਦਾ ਹੀ ਰਿਹਾ, ਰੁਕੇ ਰੁਕਿਆ ਨਹੀਂ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਰੌਂਦ ਫਾਇਰ ਕੀਤਾ ਗਿਆ, ਜਿਹਦੀ ਉਹਦੀ ਲੱਤ 'ਚ ਵੱਜਿਆ ਹੈਗਾ ਹੈ ਤੇ ਪੁਲਿਸ ਨੇ ਫਿਰ ਦੁਬਾਰਾ ਉਹਨੂੰ ਅਰੈਸਟ ਕਰ ਲਿਆ ਗਿਆ।
ਮੈਂ ਦੱਸਣਾ ਚਾਹਾਂਗਾ ਕਿ ਬੜੀ ਭਾਰੀ ਮਾਤਰਾ ਦੇ ਵਿੱਚ ਇਹ ਦੋਸ਼ੀਆਂ ਤੋਂ ਸਾਨੂੰ ਰਿਕਵਰੀ ਹੋਈ ਹੈ। ਰਮਨਦੀਪ ਜਿਹੜਾ ਹੈਗਾ, ਇੱਕ ਬੜਾ ਹਾਰਡਨਡ ਕ੍ਰਿਮੀਨਲ ਹੈਗਾ ਹੈ। ਇਹਦੇ ਤੇ ਪਹਿਲਾਂ ਵੀ ਜਿਹੜੇ ਚੌਦਾਂ ਮੁਕੱਦਮੇ ਤੋਂ ਵੱਧ ਮੁਕੱਦਮੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, murder, attempt to murder, Arms Act, N D P S Act, Prisons Act ਅਤੇ ਹੋਰ ਸੀਰੀਅਸ ਧਾਰਾਵਾਂ ਤਹਿਤ ਮੁਕੱਦਮੇ ਦਰਜ ਹਨ। ਇਹਨਾਂ ਕੋਲੋਂ ਸਾਨੂੰ ਇੱਕ ਚਿੱਟੇ ਰੰਗ ਦੀ ਹੁੰਡਈ ਗੱਡੀ, ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ, ਉਹ ਰਿਕਵਰ ਹੋਈ ਹੈ। ਤਿੰਨ ਜਿਹੜੇ ਗਲੌਕ ਪਿਸਟਲ ਨੌਂ ਐਮ ਐਮ ਸਮੇਤ ਮੈਗਜ਼ੀਨ ਤੇ ਰੌਂਦ, ਜੋ ਕਿ ਸਾਨੂੰ ਲੱਗਦਾ ਹੈ ਕਿ ਜਿਹੜੇ ਵਿਦੇਸ਼ ਤੋਂ ਹੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ 'ਚ ਆਏ ਹਨ, ਇਹ ਉਹ ਜਿਹੜਾ ਵੈਪਨਸ ਦਾ ਜ਼ਖੀਰਾ ਦਾ ਹਿੱਸਾ ਹੋ ਸਕਦਾ ਹੈ। ਇਹਦੇ ਨਾਲ ਹੀ ਦੋ ਪਿਸਤੌਲ ਬੱਤੀ ਬੋਰ ਸਮੇਤ ਅ, ਰੌਂਦ, ਇੱਕ ਰਿਵਾਲਵਰ ਬੱਤੀ ਬੋਰ ਸਮੇਤ ਰੌਂਦ, ਇੱਕ ਬਾਰਾਂ ਬੋਰ ਦੀ ਰਾਈਫਲ ਸਮੇਤ ਰੌਂਦ ਅ, ਅਤੇ ਇਸ ਤੋਂ ਇਲਾਵਾ ਇੱਕ ਮਹਿੰਦਰਾ ਥਾਰ ਗੱਡੀ, ਜਿਹੜੀ ਅ, ਕੁਝ ਦਿਨ ਪਹਿਲਾਂ ਹੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੋੜ ਕੇ ਭੱਜੀ ਸੀ, ਉਹਦੇ ਵਿੱਚ ਵੀ ਇਹੀ ਜਿਹੜੇ ਦੋਸ਼ੀ ਬੈਠੇ ਹੋਏ ਸਨ ਤੇ ਉਹ ਵੀ ਜਿਹੜੀ ਮਹਿੰਦਰਾ ਥਾਰ ਗੱਡੀ ਹੈ, ਉਹ ਵੀ ਰਿਕਵਰ ਕੀਤੀ ਗਈ ਹੈ। ਜਿਹੜਾ ਦੋਸ਼ੀ ਹੈ, ਉਹਦਾ ਪ੍ਰੋਪਰ ਜਿਹੜਾ ਮੈਡੀਕਲ ਟ੍ਰੀਟਮੈਂਟ ਕਰਾਇਆ ਗਿਆ ਹੈ ਤੇ ਕਰਾਇਆ ਜਾ ਰਿਹਾ ਹੈਗਾ ਹੈ। ਅਮ ਇਹ ਜਿਹਦੇ ਵਿੱਚ ਜਿਹੜੇ ਬਾਕੀ ਵੀ ਦੋਸ਼ੀ ਜਿਹੜੇ ਉਸ ਵਾਰਦਾਤ ਦੇ ਵਿੱਚ ਸ਼ਾਮਿਲ ਸਨ, ਉਹਨਾਂ ਦੀ ਸ਼ਨਾਖਤ ਵੀ ਹੋ ਗਈ ਹੈ। ਉਹਨਾਂ ਨੂੰ ਫੜਨ ਲਈ ਵੀ ਸਾਡੀ ਜਿਹੜੀ ਟੀਮਸ ਹੈ, ਵੱਖ-ਵੱਖ ਟੀਮਸ ਦੋਸ਼ੀਆਂ ਦੇ ਪਿੱਛੇ ਲੱਗੀ ਹੋਈਆਂ। ਬਾਕੀ ਬਚਤ ਦੋਸ਼ੀਆਂ ਨੂੰ ਵੀ ਅਸੀਂ ਬਹੁਤ ਹੀ ਛੇਤੀ ਅਰੈਸਟ ਕਰ ਲਾਂਗੇ ਤੇ ਇਹ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅ, ਮੈਨੂੰ ਪੂਰਾ ਭਰੋਸਾ ਹੈਗਾ ਕਿ ਕੋਈ ਬਹੁਤ ਹੀ ਜਿਹੜੇ ਵੱਡੇ ਖੁਲਾਸੇ ਹੋਣਗੇ। ਬਿਲਕੁਲ, ਅ, ਜਿਹੜਾ ਇੰਨੀ ਭਾਰੀ ਮਾਤਰਾ 'ਚ ਜਿਹੜਾ ਅ, ਅਸਲਾ, ਰੌਂਦ ਜਿਹੜੇ ਰਿਕਵਰ ਹੋ ਰਹੇ ਹਨ ਅਤੇ ਇੰਨਾ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ, ਬਿਲਕੁਲ ਅ, ਇਹ ਕੋਈ ਵੱਡੀ ਵਾਰਦਾਤ ਕਰਨ ਦੇ ਹੀ ਫਿਰਾਕ 'ਚ ਸੀ ਤੇ ਇੱਕ ਬਹੁਤ ਵੱਡੀ ਵਾਰਦਾਤ ਨੂੰ ਮੈਂ ਕਹਾਂਗਾ ਟਾਲਿਆ ਵੀ ਗਿਆ ਹੈ। ਜੋ ਕਿ ਹੁਣ ਮੁੱਢਲੀ ਤਫਤੀਸ਼ 'ਚ ਗੱਲ ਆ ਰਹੀ ਹੈ ਕਿ ਆਪਣਾ ਹੀ ਇਹਨਾਂ ਨੇ ਇੱਕ ਗੁੱਟ ਬਣਾਇਆ ਸੀ, ਜੋ ਇਹ ਜਿਹੜੀ ਵਾਰਦਾਤਾਂ ਵੱਡੇ ਪੱਧਰ ਤੇ ਕਰਦੇ ਸੀਗੇ, ਤੇ ਹੁਣ ਇਹਦਾ ਅਸੀਂ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ 'ਚ ਬਰੀਫ ਕਰਾਂਗੇ। ਇਹ ਬਿਲਕੁਲ, ਜਿਹੜਾ ਇਹ ਗਲੌਕ ਪਿਸਟਲ ਹੈਗਾ ਹੈ, ਇਹ ਗਲੌਕ ਪਿਸਟਲ ਕਿਉਂਕਿ ਬੈਨਡ ਹੈਗਾ ਇੰਡੀਆ 'ਚ, ਜਿਹੜਾ ਨਹੀਂ ਮਿਲਦਾ ਇਸ ਤਰੀਕੇ ਨਾਲ ਨੌਂ ਐਮ ਐਮ ਦਾ, ਤੇ ਅ, ਬਹੁਤ ਹਾਈ ਚਾਂਸਸ ਹੈਗੇ ਆ ਕਿ ਅਕ੍ਰੋਸ ਦਾ ਬਾਰਡਰ ਗੈਰ ਕਾਨੂੰਨੀ ਤਰੀਕੇ ਨਾਲ ਹੀ ਮੰਗਾਏ ਗਏ ਹੋਣ। ਤੇ ਆਬਵੀਅਸਲੀ ਇਹਨਾਂ ਦਾ ਜੇ ਕਿਉਂਕਿ ਇਹਦੇ ਤੇ ਆਲਰੇਡੀ ਐਨਡੀਪੀਐਸ ਐਕਟ ਦੇ ਵੀ ਮੁਕੱਦਮੇ ਹੈ ਤੇ ਅ, ਜਿਹੜਾ ਐਨਡੀਪੀਐਸ ਦੀ ਜਿਹੜੀ ਖੇਪ ਆਂਦੀ ਹੈ, ਸਾਡਾ ਪਾਸਟ ਐਕਸਪੀਰੀਅੰਸ ਰਿਹਾ ਕਿ ਉਹਦੇ ਨਾਲ ਵੈਪਨਸ ਵੀ ਆਉਂਦੇ ਹਨ, ਤੇ ਇਹ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਕ੍ਰਾਸ ਬਾਰਡਰ ਟੈਰਰਿਸਟ ਜਾਂ ਕ੍ਰਿਮੀਨਲਸ ਨਾਲ ਵੀ ਇਹਦੇ ਲਿੰਕ ਨਾ ਹੋਣ। ਉਹਦੀ ਵੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਇਹਦੇ ਫੈਮਿਲੀ ਮੈਂਬਰਸ ਦੀ ਉਹ ਗੱਡੀ ਸੀਗੀ ਜਿਹੜੇ ਇਹਨਾਂ ਨੇ ਵਰਤੀ ਸੀ।